ਵੀ ਸਾਡਾ ਜਿਹੜਾ ਉਹ ਨਿਊ ਵਰਕ ਆ, ਤੁਹਾਨੂੰ ਸਾਰਿਆਂ ਨੂੰ ਕਿੱਦਾਂ ਦਾ ਲੱਗਿਆ ਜੀ?
ਤੇ ਇਹਨੇ ਲਵਾਇਆ ਹੋਇਆ ਜੀ ਸਪੈਸ਼ਲ ਆਪਦੇ ਲਈ ਪੱਖਾ, ਕਿਉਂਕਿ ਇਹਨੂੰ ਗਰਮੀ ਜਿਹੜੀ ਆ ਬਹੁਤ ਜ਼ਿਆਦਾ ਲੱਗਦੀ ਆ।
ਕੁਛ ਮੀਂਹ ਪਾਊਗਾ ਰੱਬ, ਸਾਰਿਆਂ ਨੂੰ ਰਾਹਤ ਮਿਲੂਗੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਪਿਆਰੇ ਦੋਸਤੋ। ਸੋ ਤੁਹਾਡਾ ਫਿਰ ਤੋਂ ਸਵਾਗਤ ਹੈ ਜੀ ਸਾਡੇ ਅੱਜ ਦੇ ਇੱਕ ਨਵੇਂ ਤੇ ਪਿਆਰੇ ਜਿਹੇ ਵਲੌਗ ਦੇ ਵਿੱਚ। ਸੋ ਮੈਂ ਸੋਚਿਆ ਕਿ ਆਪਾਂ ਹਰ ਰੋਜ਼ ਕੋਸ਼ਿਸ਼ ਕਰੀਏ ਕਿ ਆਪਾਂ ਬਹੁਤ ਜਲਦੀ ਤੋਂ ਜਲਦੀ ਤੁਹਾਡੇ ਰੂਬਰੂ ਹੋਇਆ ਕਰੀਏ। ਸੋ ਅੱਜ ਮੈਂ ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਦਿਖਾਊਂਗਾ ਜੀ ਮੇਰੀ ਇਨਲਾ ਫੈਮਿਲੀ ਦਾ ਜਿਹੜਾ ਛੋਟਾ ਜਿਹਾ ਪਿਆਰਾ ਜਿਹਾ ਘਰ ਆ, ਤੇ ਮੈਡਮ ਜੀ ਦੀ ਜਿਹੜੀ ਕੰਡੀਸ਼ਨ ਆ ਉਹ ਦਿਖਾਊਂਗਾ, ਕਿਉਂਕਿ ਪ੍ਰੈਗਨੈਂਸੀ ਦਾ 7th month ਚੱਲ ਰਿਹਾ ਤੇ ਬਹੁਤ ਡਿਫਿਕਲਟ ਟਾਈਮ ਆ ਮੇਰੇ ਲਈ ਵੀ ਤੇ ਮੈਡਮ ਜੀ ਲਈ ਵੀ। ਸੋ ਉਹ ਵੀ ਤੁਹਾਨੂੰ ਮੈਂ ਦਿਖਾਉਣਾ ਅੱਗੇ ਚੱਲ ਕੇ। ਤੇ ਪਹਿਲਾਂ ਤਾਂ ਤੁਸੀਂ ਮਿਲੋ ਜੀ ਸਾਡੀ ਕੱਟੀ ਨੂੰ, ਜੋ ਕਿ ਬੈਠੀ ਹੋਈ ਹੈ ਇੱਥੇ, ਤੇ ਇਹਨੇ ਲਵਾਇਆ ਹੋਇਆ ਜੀ ਸਪੈਸ਼ਲ ਆਪਦੇ ਲਈ ਪੱਖਾ, ਕਿਉਂਕਿ ਇਹਨੂੰ ਗਰਮੀ ਜਿਹੜੀ ਆ ਬਹੁਤ ਜ਼ਿਆਦਾ ਲੱਗਦੀ ਆ। ਤੇ ਇਹ ਮੇਰੇ ਤੋਂ ਗੁੱਸੇ ਵੀ ਹੋ ਜਾਂਦੀ ਹੈ ਕਦੇ ਕਦੇ। ਲਿਆ ਤੁਹਾਨੂੰ ਮੈਂ ਦਿਖਾ ਦਿੰਦਾ ਮੇਰੇ ਤੋਂ ਗੁੱਸੇ ਕਿਵੇਂ ਹੁੰਦੀ ਆ। ਲੈ ਬੋਲ ਕਿ ਹੈਲੋ ਗਾਇਜ਼, ਕੀ ਹਾਲ ਚਾਲ ਨੇ? ਹੁਣ ਮੈਂ ਤੁਹਾਨੂੰ ਦਿਖਾਉਣਾ ਜੀ ਸਾਡਾ ਛੋਟਾ ਜਿਹਾ ਜਿਹੜਾ ਇੱਥੋਂ ਦਾ ਘਰ ਆ ਹਨਾ। ਚਲੋ ਜਿੱਦਾਂ ਦਾ ਵੀ ਆ ਦਿਖਾਵਾਂਗੇ ਆਪਾਂ। ਤੇ ਲਓ ਜੀ, ਮਿਲੋ ਜੀ ਮੈਡਮ ਜੀ ਨੂੰ। ਆ ਲਓ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਅਸੀਂ ਜਿਹੜਾ ਜੀ ਇੰਸਟਾਗ੍ਰਾਮ ਤੇ ਆਪਣੀਆਂ ਨਿਊ ਰੀਲਸ ਪਾਈਆਂ ਹੋਈਆਂ, ਜਰੂਰ ਦੇਖਿਓ ਜੇ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੇ ਵੀ ਸਾਡਾ ਜਿਹੜਾ ਉਹ ਨਿਊ ਵਰਕ ਆ, ਤੁਹਾਨੂੰ ਸਾਰਿਆਂ ਨੂੰ ਕਿੱਦਾਂ ਦਾ ਲੱਗਿਆ ਜੀ। ਹੋਰ ਬਾਕੀ ਜੀ ਜਿਹੜਾ ਸਾਡਾ YouTube channel ਆ ਜੀ, ਉਹਨੂੰ ਵੱਧ ਤੋਂ ਵੱਧ ਸਪੋਰਟ ਦਿਓ ਜੀ, ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਜੀ। ਤੇ ਜਿਹੜੀਆਂ ਸਾਡੀਆਂ YouTube ਤੇ ਹੁਣ daily vlog, shorts, daily updates ਆਉਂਦੀ ਆ, ਤੁਸੀਂ ਜਰੂਰ ਟਾਈਮ ਕੱਢਿਆ ਕਰੋ ਉਹਨਾਂ ਨੂੰ ਦੇਖਣ ਲਈ ਜੀ।
ਕਿਉਂਕਿ ਸਵੇਰ ਦਾ ਟਾਈਮ ਹੈ, ਬਹੁਤੀਆਂ ਜ਼ਿਆਦਾ ਗੱਲਾਂ ਨਹੀਂ ਆ ਰਹੀਆਂ ਸੀਗੀਆਂ ਖਾਧੇ ਪੀਤੇ ਬਿਨਾਂ। ਬਾਕੀ ਤੁਹਾਨੂੰ ਆਪਾਂ ਅਗਲੇ ਟੇਕਾਂ ਦੇ ਵਿੱਚ ਵਿਖਾਵਾਂਗੇ ਹਨਾ ਕੀ ਕੁਝ ਕਰ ਰਹੇ ਆ ਤੇ ਕੀ ਕੁਝ ਚੱਲ ਰਿਹਾ ਵਾ। ਸੋ ਮਿਲਦੇ ਆ ਨੈਕਸਟ ਟੇਕ ਦੇ ਵਿੱਚ। ਆ ਕੀ ਹੋ ਰਿਹਾ?
ਇਹ ਜੀ ਸਾਡਾ ਛੋਟਾ ਜਿਹਾ ਬਗੀਚਾ ਜੀ, ਤੇ ਜਿਹੜਾ ਬਗੀਚੇ ਦੀ ਥੋੜੀ ਸਫਾਈ ਹੋ ਰਹੀ ਆ। ਬੂਟਾ ਬਹੁਤ ਜ਼ਿਆਦਾ ਵੱਧ ਚੁੱਕਿਆ ਸੀ ਤੇ ਸੋਚਿਆ ਇਹਨੂੰ ਥੋੜੀ ਜਿਹੀ ਕਟਿੰਗ ਕਰ ਦਈਏ ਤਾਂ ਜੋ ਆਸੇ-ਪਾਸੇ ਨੂੰ ਹਵਾ ਮਿਲੇ ਜੀ, ਕਿਉਂਕਿ ਗਰਮੀ ਨਾਲ ਤੁਹਾਨੂੰ ਪਤਾ ਅੱਜ ਕੱਲ ਬੰਦਿਆਂ ਦਾ ਵੀ, ਦਰਖਤਾਂ ਦਾ, ਸਾਰਿਆਂ ਦਾ ਹੀ ਬੁਰਾ ਹਾਲ ਹੋਇਆ ਪਿਆ ਜੀ। ਕੁਛ ਮੀਂਹ ਪਾਊਗਾ ਰੱਬ, ਸਾਰਿਆਂ ਨੂੰ ਰਾਹਤ ਮਿਲੂਗੀ ਜੀ। ਤੇ ਬਾਕੀ ਜਿਹੜਾ ਜੀ ਤੁਸੀਂ ਸਾਨੂੰ ਫੁੱਲ ਸਪੋਰਟ ਦਿਓ ਜੀ, ਸਾਡੇ YouTube channel ਨੂੰ, Facebook ਨੂੰ, Instagram ਨੂੰ, ਵੱਧ ਤੋਂ ਵੱਧ ਉਸ ਦੀਆਂ ਰੀਲਾਂ ਨੂੰ ਸ਼ੇਅਰ ਕਰਿਆ ਕਰੋ ਜੀ। ਚਲੋ ਮਿਲਦੇ ਹਾਂ ਜੀ ਫਿਰ ਅਸੀਂ ਨੈਕਸਟ ਵਲੌਗ ਦੇ ਵਿੱਚ, ਤੇ ਸਾਡੀਆਂ ਡੇਲੀ ਨਿਊ ਨਿਊ ਅਪਡੇਟਸ ਦੇਖਣ ਲਈ ਐਕਟਿਵ ਰਿਹਾ ਕਰੋ ਜੀ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤਾਂ ਜੋ ਸਾਨੂੰ ਵੀ ਪਤਾ ਲੱਗਦਾ ਰਹੇ ਜੀ ਸਾਡੇ ਭੈਣ ਭਰਾ ਸਾਡੇ ਲਈ ਕੀ ਰਿਸਪੌਂਸ ਦਿੰਦੇ ਨੇ। ਓਕੇ ਜੀ, thank you, bye bye.